ਤੇ ਕਿਸੇ ਟਾਈਮ ਘਰ ਦਾ ਸ਼ਿੰਗਾਰ ਮੰਨੇ ਜਾਂਦੇ ਪੁਰਾਣੇ ਜ਼ਮਾਨੇ ਦੇ ਸੱਜ ਅੱਜ ਅਲੋਪ ਹੁੰਦੇ ਦਿਖਾਈ ਦੇ ਰਹੇ ਨੇ। ਪਹਿਲਾਂ ਹਰ ਘਰ ਦੀ ਰਸੋਈ ਜਾਂ ਫਿਰ ਬਰਾਂਡੇ ਦੇ ਵਿੱਚ ਆਮ ਦੇਖਣ ਨੂੰ ਮਿਲ ਜਾਂਦੇ ਸੀ, ਪਰ ਹੁਣ ਕਿਧਰੇ ਵੀ ਇਹ ਨਜ਼ਰ ਨਹੀਂ ਆਉਂਦੇ। ਸੱਜ ਬਣਾਉਣ ਵਾਲੇ ਕਾਰੀਗਰਾਂ ਦੇ ਨਾਲ ਜਦ ਸਾਡੀ ਟੀਮ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸੱਜ ਬਣਾਉਣ ਦੇ ਵਿੱਚ ਬੇਹੱਦ ਹੀ ਜ਼ਿਆਦਾ ਗਿਰਾਵਟ ਆ ਚੁੱਕੀ ਹੈ। ਪਹਿਲਾਂ ਜਿੰਨੇ ਵੀ ਉਹਨਾਂ ਦੇ ਵੱਲੋਂ ਸੱਜ ਬਣਾਏ ਜਾਂਦੇ ਸੀ, ਉਹ ਇਸ ਇਲਾਕੇ ਦੇ ਵਿੱਚ ਵੀ ਪੂਰੇ ਨਹੀਂ ਪੈਂਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਨੂੰ ਇਹ ਸੱਜ ਬਣਾ ਕੇ ਜੰਮੂ ਕਸ਼ਮੀਰ ਜਾਂ ਹੋਰਨਾਂ ਸ਼ਹਿਰਾਂ ਦੇ ਵਿੱਚ ਜਾ ਕੇ ਵੇਚਣੇ ਪੈਂਦੇ ਨੇ।
ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ। ਸੋ ਪਹਿਲੇ ਜ਼ਮਾਨੇ ਦੇ ਵਿੱਚ ਜਿਹੜੇ ਸੱਜ ਜਿਹੜੇ ਨੇ, ਉਹਨਾਂ ਦੀ ਲਾਗਤ ਜਿਹੜੀ ਕਾਫੀ ਜਿਹੜੀ ਹੱਦ ਤੱਕ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਹੁੰਦੀ ਸੀ। ਸੋ ਨਵੇਂ ਯੁੱਗ ਦੇ ਨਾਲ, ਟੈਕਨੋਲੋਜੀ ਬਦਲਣ ਦੇ ਨਾਲ, ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ ਆਉਣ ਦੇ ਨਾਲ ਕਿਤੇ ਇਹ ਜਿਹੜਾ ਪੁਰਾਣਾ ਜਿਹੜਾ ਵਿਰਸਾ ਵਾ ਉਹ ਲੋ- ਅਲੋਪ ਨਜ਼ਰ ਹੁੰਦਾ ਹੋਇਆ ਨਜ਼ਰ ਆ ਰਿਹਾ। ਨਹੀਂ ਤਾਂ ਪਿੰਡਾਂ ਦੇ ਵਿੱਚ ਜਿਹੜੇ ਅਕਸਰ ਹੀ ਜਿਹੜੇ ਸੱਜ ਵੇਚਣ ਵਾਲੇ ਜਿਹੜੇ ਨੇ ਉਹ ਭਾਈ ਜਾਂ ਸਰਕਾਂ ਤੇ ਉਹ ਸਮੇਂ 'ਚ ਕਿੰਨਾ ਬਦਲਾਅ ਜਿਹੜਾ ਹੁਣ ਤੱਕ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੋ ਗਿਆ ਕਿ ਉਹ ਪਹਿਲੇ ਇਹ ਸੀਗਾ ਵੀ ਜੋ ਹਰ ਬਰੀਤੀ ਛੱਜ ਖਰੀਦਦਾ ਸੀਗਾ, ਤੇ ਹੁਣ ਇਹ ਹੋ ਗਿਆ ਵੀ ਕੋਈ ਕੋਈ ਘਰ ਆ, ਜਿਹੜੀਆਂ ਬਜ਼ੁਰਗਾਂ ਬੀਬੀਆਂ ਉਹੀ ਖਰੀਦਦੀਆਂ ਛੱਜ ਤੇ ਆਮ ਲੋਕੀ ਨਹੀਂ ਖਰੀਦਦੇ। ਤੇ ਵਿਕਰੀ ਵੀ ਸਾਡੀ ਘੱਟ ਹੋ ਗਈ ਆ, ਤੇ ਛੱਜ ਲੈਂਦੇ ਲੋਕੀ ਉਹੀ ਲੈਂਦੇ, ਸਿਆਣੇ ਬਜ਼ੁਰਗ ਹੀ ਛੱਜ ਲੈਂਦੇ ਆ ਜਾਂ ਕੋਈ ਸਾਡੀਆਂ ਵਰਗੀਆਂ ਬੀਬੀਆਂ ਉਹ ਲੈਂਦੀਆਂ।
ਮਤਲਬ ਪੁਰਾਣਾ ਮਤਲਬ ਜਿਹੜੀ ਨਵੀਆਂ ਜਿਹੜੀਆਂ ਵਿਆਹਤਾਂ ਆਈਆਂ ਉਹ ਨਹੀਂ
ਹਾਂਜੀ, ਉਹ ਨਹੀਂ ਉਹ ਨਹੀਂ ਲੈਂਦੀਆਂ। ਉਹ ਕਹਿੰਦੀਆਂ ਵੀ ਅਸੀਂ ਸ- ਪੀਸੇ ਪਤਾਇਆ ਲੈ ਆਉਂਦੇ ਆਟਾ ਤੇ ਜਾਂ ਆਟਾ ਪਿਹਾ ਲਿਆਉਂਦੇ ਆ। ਹਾਂਜੀ, ਤੇ ਬਾਕੀ ਇਹਦੇ ਚ ਤਾਂ ਪੁੱਤਰਾ ਮਹਿੰਗੀ ਆ ਚੀਜ਼ ਜਿਹੜੀ ਨਾ ਮਹਿੰਗੀ ਬੜੀ ਆ। ਦੇਖ ਲਓ, ਇੱਕ ਇੱਕ ਤੀਲ ਕਰਕੇ ਬਰੀਕ ਵੱਖਰੀਆਂ ਕੱਢੀ ਦੀਆਂ, ਮੋਟੀਆਂ ਵੱਖਰੀਆਂ ਕੱਢੀ ਦੀਆਂ। ਸਾਰੀ ਦਿਹਾੜੀ ਇਹਨਾਂ ਨੂੰ ਛਾਂਟਦੇ ਛਾਂਟਦੇ ਸ਼ਾਮਾਂ ਪੈ ਜਾਣੀਆਂ।
ਮਤਲਬ ਕਿੰਨੇ ਜਿਹੜੇ ਸਾਰੀ ਦਿਹਾੜੀ ਵਿੱਚ ਫਿਰ ਬਣ ਜਾਂਦੇ?
ਮਤਲਬ ਪੂਰਾ ਮੁਕੰਮਲ ਕੰਮ ਕਰਕੇ ਨਾ ਦਿਹਾੜੀ ਦੇ ਵਿੱਚ ਤਲਾ ਕੱਢੀ ਦਾ ਉਹ ਦਸ ਬਾਰਾਂ ਛੱਜ ਕੱਢ ਲੈਂਦੇ ਅਸੀਂ। ਹਾਂ।
ਉਹ ਮਾਤਾ ਇੱਧਰ ਜਿਹੜੇ ਵਿਕ ਜਾਂਦੇ ਨੇ ਕਿ ਜਾਂ ਫਿਰ ਲਾਂਭੇ ਚਾਂਬੇ ਜਿਹੜੇ ਖੜਨੇ ਪੈਂਦੇ?
ਨਹੀਂ, ਅਸੀਂ ਜੰਮੂ ਜ਼ਿਆਦਾ ਜਾਂਦੇ, ਜੰਮੂ ਜਾਂਦੇ ਜਾਂ ਆਪਣਾ ਇੱਧਰ ਦਰਾਂਗਲੇ ਦਾ ਇਲਾਕਾ, ਇੱਧਰ ਆਪਣਾ ਗੁਰਦਾਸਪੁਰ ਦਾ ਇਲਾਕਾ, ਇੱਧਰ ਵੇਚਦੇ ਆ।
ਕਿ- ਕਿਵੇਂ ਕਿਵੇਂ ਦੀ ਮੰਗ ਜਿਹੜੀ ਉਹ ਕਰਦੇ ਨੇ, ਕਿੱਦਾਂ ਦੇ ਜਿਹੜੇ ਸੱਜ ਨੇ ਜਿਹੜੇ ਉਹ ਮੰਗਦੇ ਨੇ?
ਛੱਜ ਉਹ ਆਮ ਇਹੀ ਮੰਗਦੇ ਜਿਹੜੇ ਆਪਾਂ ਬਣਾਉਂਦੇ, ਇਹੀ ਮੰਗਦੇ ਆ। ਤੇ ਜਿਹੜੇ ਜਾਗੋ ਦਾ ਛੱਜ ਆ, ਉਹਦੇ ਵਿੱਚ ਅਸੀਂ ਅੰਨ- ਉੱਨ ਦੀਆਂ ਜਿਹੜੀਆਂ ਬੂਟੀਆਂ ਪਾਉਂਦੇ ਆ, ਫੁੱਲ ਪਾਉਂਦੇ ਆ, ਉਹ ਕੋਈ ਅਲੋਈ ਘਰ ਚੀਜ਼ ਬਣਦੀ ਆ, ਵਧੀਆ ਬਣਦੀ ਆ, ਛਿਆ ਛਿਆਵਟ ਵਾਲੀ ਬਣ ਜਾਂਦੀ ਚੀਜ਼।
ਉਹ ਜਿਵੇਂ ਤੇ ਪਹਿਲੇ ਪਹਿਲੇ ਜਿਹੜੇ ਸਮੇਂ ਦੇ ਵਿੱਚ ਉਹ ਸੱਜ ਤੁਹਾਡੇ ਜਿਹੜੇ ਵਿਆਹਾਂ ਤੋਂ ਪਹਿਲਾਂ ਵੀ ਜਾਂਦੇ ਸੀ, ਪਰ ਇਸ ਵਾਰ ਮਾਡਰਨ ਜ਼ਮਾਨਾ ਹੋ ਗਿਆ, ਉਹਨਾਂ ਕੁਝ ਅਲਾਈ ਜਿਹੜੀਆਂ ਚੀਜ਼ਾਂ ਉਹਨਾਂ ਦੇ ਵਿੱਚ ਡਿਮਾਂਡ ਕਰਦੇ ਹੋਣਗੇ।
ਡਿਮਾਂਡ ਕੋਈ ਨਹੀਂ, ਉਹ ਕਿਸੇ ਛੱਜ ਦੀ ਨਹੀਂ ਕਰਦੇ, ਛੱਜ ਇਹੀ ਜ਼ਿਆਦਾ ਮੰਗਦੇ ਬਸ। ਇਹੀ ਇਹੋ ਛੱਜ ਤੇ ਇਹੋ ਮਿਲਦਾ ਹੋਵੇ, ਹੋਰ ਕੋਈ ਸਾਨੂੰ ਵੱਡਾ ਨਹੀਂ ਚਾਹੀਦਾ, ਛੋਟਾ ਨਹੀਂ ਚਾਹੀਦਾ, ਬਸ ਵਿਚਲਾ ਸਾਈਜ਼ ਚਾਹੀਦਾ।
ਮਤਲਬ ਇਹਦੇ ਵਿੱਚ ਫਿਰ ਸੇਮ ਜਿਹੜੀ ਪਕਾਈ ਵੀ ਜਿਹੜੀ ਤੁਹਾਨੂੰ ਕੋਈ ਅਲੱਗ ਤਰ੍ਹਾਂ ਜਿਹੜੀ ਕਰਨੀ ਪੈਂਦੀ ਹੋਊਗੀ, ਇਹ ਜਿਹੜਾ ਆਮ ਤੇ ਉਹਦੇ ਨਾਲੋਂ ਫਰਕ ਵੀ ਥੋੜ੍ਹਾ ਬਹੁਤ ਰੱਖਣਾ ਪੈਂਦਾ।
ਹਾਂ, ਵੱਡੇ ਚ ਪਹਿਲਾਂ ਛ- ਛੱਜ ਵੱਡੇ ਬਣਾਉਂਦੇ ਸੀ ਨਾ, ਤੇ ਉਹਦੇ ਨਾਲ ਹੁਣ ਛੋਟੇ ਮਾੜੇ ਜਿਹੇ ਕੀਤੇ ਗਏ ਆ।
ਠੀਕ
ਹਾਂ, ਹੁਣ ਬੀਬੀਆਂ ਜਿਹੜੀਆਂ ਨਵੀਆਂ ਨਵੀਆਂ ਆਉਂਦੀਆਂ, ਕਦੇ ਚੱਕੇ ਨਹੀਂ ਜਾਂਦੇ ਛੱਜ। ਉਹ ਪੁਰਾਣੀਆਂ ਬੀਬੀਆਂ ਪਹਿਲਾਂ ਵੱਡੇ ਛੱਜ ਚੁੱਕਦੀਆਂ ਸੀ।
ਹੈ। ਹੋਰ ਵੀ ਸਾਡੇ ਨਾਲ ਉਹ ਲੋਕ ਨੇ ਮੌਜੂਦ ਨੇ, ਜ਼ਰੂਰ ਗੱਲਬਾਤ ਕਰ ਲੈਣੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਇਹ ਬਣਾਉਂਦੇ ਨੂੰ?
ਬੇਟਾ, ਕਮ ਸੇ ਕਮ ਸਾਡੀ ਉਮਰ ਹੁੰਦੀ ਜਾਂਦੀ ਹੈ ਕਰਦਿਆਂ ਕਰਦਿਆਂ ਪੰਜਾਹ ਸਾਲ ਦੀ।
ਮਤਲਬ ਹੁਣ ਤੇ ਪਹਿਲਾਂ ਦੇ ਜੇ ਫਰਕ ਕੋਈ ਜਾਪਦਾ?
ਪਹਿਲਾਂ ਪੇਕੇ ਬਣਾਉਂਦੀ ਸੀ, ਪੇਕਿਆਂ ਤੋਂ ਫਿਰ ਅਸੀਂ ਕੰਮ ਸਿੱਖ ਗਏ, ਛੋਟੀ ਛੋਟੀ ਹੁੰਦੀਆਂ ਲਾਗੇ ਬਹਿ ਜਾਣਾ ਮਾਂ ਪਿਓ ਦੇ।
ਹਨਾ, ਆਣ ਕੇ ਤੀਲਾ ਗਿਣਦੀਆਂ ਰਹਿਣਾ ਵੀ ਕਿੱਦਾਂ ਕਰਦੇ ਮੰਮੀ ਡੈਡੀ, ਕਿੱਦਾਂ ਕਰਦੇ, ਅਸੀਂ ਕਿੱਦਾਂ ਕਰਨਾ। ਉਦੋਂ ਸਾਡੇ ਜ਼ਮਾਨੇ 'ਚ ਚੰਗੇ ਸੀ, ਸਾਡੀਆਂ ਮਾਵਾਂ ਨੇ ਕਹਿਣਾ ਸਿੱਖੋ ਇਹ ਛੱਜਾਂ ਦਾ ਕੰਮ ਵੀ ਗਾਂਹ ਤੁਸੀਂ ਅਗਲੇ ਘਰ ਜਾਣਾ ਸਹੁਰੇ, ਤੁਹਾਡੇ ਸਹੁਰਿਆਂ ਨੇ ਵੀ ਛੱਜ ਹੀ ਬਣਾਉਣੇ ਆ। ਅਸੀਂ ਆਪਣਾ ਆਪ ਸਿੱਖਦੀਆਂ ਰਹਿਣਾ ਕੋਲ। ਉਦੋਂ
ਮਤਲਬ ਇੰਨਾ ਤੁਹਾਨੂੰ ਇੰਨਾ ਤਜਰਬਾ ਹੋ ਗਿਆ ਤੁਹਾਨੂੰ ਤਾਂ ਹੁਣ ਜਿਹੜੀਆਂ ਮੂੰਹ ਜ਼ਬਾਨੀ ਜਿਹੜੀ ਤੀਲਾਂ ਤੱਕ ਜਿਹੜੀਆਂ ਤੁਹਾਨੂੰ ਯਾਦ ਰੱਟ ਗਈਆਂ।
ਯਾਦ ਰਚ ਗਈਆਂ ਸਾਨੂੰ ਸਾਰੇ, ਇੱਕ ਇੱਕ ਚੀਜ਼ ਦਾ ਪਤਾ ਲੱਗ ਗਿਆ ਵੀ ਆ ਕਾਨੇ ਕਿੱਥੋਂ, ਕਾਨੇ ਕੋ ਵੱਢ ਕੇ ਵੀ ਲਾਈ ਦੀ, ਕਦੀ ਮੁੱਲ ਵੀ ਲਾਈ ਦੇ ਆ, ਹੈ ਕਿ ਨਾ, ਕਦੀ ਜਲੰਧਰੋਂ ਵੀ ਤੀਲਾ ਲਾਈ ਦੀਆਂ, ਬਟਾਲੇ ਵੀ ਲਾਈ ਦੀਆਂ, ਹੁਸ਼ਿਆਰ।
ਮਤਲਬ ਜੇ ਮਤਲਬ ਇੰਨਾ ਤੁਹਾਨੂੰ ਤਜਰਬਾ ਹੋ ਗਿਆ ਵੀ ਮਤਲਬ ਆਮ ਜਿਹੜੇ ਪੁਰਾਣੇ ਨਵੇਂ ਨੇ ਉਹਨਾਂ ਦੇ ਨਾਲੋਂ ਕਿਤੇ ਜ਼ਿਆਦਾ ਤੁਸੀਂ ਪਹਿਲਾਂ ਜਿਹੜੀ ਇਸ ਸੱਜ ਨੂੰ ਜਿਹੜਾ ਬਣਾ ਕੇ ਤੁਸੀਂ ਇਹ ਰੱਖ ਸਕਦੇ ਹੋ।
ਇਹ ਬੇਟਾ ਹੁਣ ਅਸੀਂ ਛੱਜ ਦੀ ਆਮਦਨ ਬਹੁਤ ਘੱਟ ਗਈ ਆ।
ਕੀ ਕੀ ਕਾਰਨ ਹੈ ਵੀ ਘਟੀ ਕਿਉਂ?
ਘਟੀ ਕਿਉਂ? ਕੋਈ ਛੱਜ ਨਹੀਂ ਖਰੀਦਦੀਆਂ ਬੀਬੀਆਂ, ਜਿਹੜੀਆਂ ਜ਼ਿਮੀਂਦਾਰੀਆਂ ਨੇ ਬਾਹਾਂ ਸੋਹਲ ਹੋ ਗਈਆਂ, ਜਿਹੜੀਆਂ ਪਿਛਲੀਆਂ ਸਿਆਣੀਆਂ ਵਾ ਉਹ ਛੱਡਦੀਆਂ ਛੁੱਟਦੀਆਂ ਤੇ ਜਗ੍ਹਾ ਆਮਦਨ ਜਿਹੜੀ ਬੀਬੀਆਂ ਨਵੇਂ ਨਵੇਂ ਵਿਆਹੁੰਦੀ ਉਹ ਨਹੀਂ ਕਰਦੀਆਂ। ਛੱਜ ਦੀ ਆਮਦਨ ਬਹੁਤ ਘੱਟ ਗਈ ਸਾਡੀ ਸਗੋਂ, ਤੇ ਅਸੀਂ ਫਿਰ ਵੀ ਕਹਿੰਦੇ ਵੀ ਨਹੀਂ, ਇਹ ਆਮਦਨ ਕਰੋ, ਸਾਡੀ ਰੋਜ਼ੀ ਹੈ।
ਪਰ ਮਾਤਾ ਜੀ, ਜਦੋਂ ਦੀ ਇਹ ਸ- ਬਾਂਹ ਤੁਸੀਂ ਤੇ ਆ ਵੀ ਸੱਜਣੋਂ ਹਟ ਗਈਆਂ ਨੇ, ਨਹੀਂ ਕਰਦੀਆਂ ਹੈਗੀਆਂ, ਉਦੋਂ ਤੇ ਇਹ ਡਿਫਾਲਟ ਵਿਵਾਦ ਆ, ਕੋਈ ਜੋੜ ਪੀੜ ਹੋਣ ਜਾਂ ਕੁਝ ਨਾ ਕੁਝ ਅ, ਬਕਾਇਦਾ ਜਿਹੜੀ ਇਹਨਾਂ ਦੀ ਇਹ ਬਾਹਾਂ ਤੇ ਜਾਂ ਕਦੇ ਕਦੇ ਕੋਈ ਗੋਡੇ ਦਾ ਕੁਝ, ਇਹ ਸਭ ਕੁਝ ਜਿਹੜਾ ਨਿਕਲ ਮਿਟੇਗੀ।
ਹਾਂਜੀ ਹਾਂਜੀ, ਤੇ ਹੁਣ ਇਹ ਆ ਸਾਨੂੰ ਵੀ ਕਹੀਦਾ ਬੱਚਿਆਂ ਨੂੰ ਵੀ ਸਾਡੇ ਬੱਚੇ ਡੱਕਦੇ ਆ, ਮੰਮੀ ਡੈਡੀ ਅਸੀਂ ਨੌਕਰੀਆਂ ਕਰੀਏ ਜਾਂ ਕੁਛ ਕਰੀਏ। ਅਸੀਂ ਕਹਿੰਦੇ ਬੇਟਾ ਚਾਦਰ ਵੀ ਵੇਚਦੀ ਆ, ਅਸੀਂ ਕਹਿੰਦੇ ਬੇਟਾ ਨਹੀਂ, ਇਹ ਆਪਣੀ ਖਾਨਦਾਨੀ ਰੋਜੀ ਆ, ਸਾਨੂੰ ਤੂੰ ਲਿਆ ਕੇ ਦੋ, ਅਸੀਂ ਕਰਾਂਗੇ। ਸਿਆਣੀਆਂ ਮਾਵਾਂ ਇੰਜ ਕਿ ਸਾਡੀ ਉਮਰ ਹੈਗੀ ਆ। ਬਾਅਦ ਚ ਬੇਟਾ ਫਿਰ ਬੱਚਿਆਂ ਨੇ ਕਿਸੇ ਨੇ ਨਹੀਂ ਇਹ ਰੋਜੀ ਤੇ ਬਹਿਣਾ। ਸ਼ਹਿਰ ਸਾਡਾ ਇਦਾਂ ਦਾ, ਕੋਈ ਵੀ ਮੰਤਰੀ ਆਵੇ, ਕਾਰਖਾਨਾ ਪਾਵੇ, ਅਸੀਂ ਉੱਥੇ ਵੀ ਕੰਮ ਕਰ ਸਕਦੇ, ਮਿਹਨਤੀ ਬੰਦੇ ਆ। ਕਾਰਖਾਨਾ ਕੋਈ ਆਉਂਦਾ ਨਹੀਂ ਤੇ ਅਸੀਂ ਮਿਹਨਤ ਹੀ ਕਰਨੀ।
ਹੁਣ ਫਿਰ ਸਾਰੇ ਜਿਹੜੇ ਨੇ ਇਹ ਇੱਧਰ ਹੀ ਫਿਰ ਰੱਖਦੇ ਜਾਂ ਫਿਰ ਵਿਦਆਊਟ ਜਿਹੜੇ ਬਾਹਰ ਵੀ ਤੁਹਾਨੂੰ ਜਿਹੜੇ ਖੜਨੇ ਪੈਂਦੇ ਵਿੱਚ?
ਬਾਹਰ ਵੀ ਕੱਢਣੇ ਪੈਂਦੇ ਆ, ਇੱਧਰ ਜੰਮੂ ਵੱਲ ਲੈ ਕੇ ਜਾਂਦੇ ਬੱਚੇ।
ਉਹ ਫਿਰ ਕਿੰਨਾ ਕਿੰਨਾ ਪੀਸ ਜਿਹੜੇ ਜਾਂਦੇ?
ਹਾਂ, ਉੱਥੇ ਚੱਲ ਚੱਲ ਪੰਜਾਹ ਪੰਜਾਹ ਪੀਸ ਲੈ ਜਾਂਦੇ ਬੱਸਾਂ ਦੇ। ਬੜੀ ਮਿਹਨਤ ਕਰਨੀ ਪੈਂਦੀ ਹੈ ਤੇ ਫਿਰ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਦਸ ਦਸ ਚੱਕ ਚੱਕ ਕੇ, ਬੜੇ ਫਿਰ ਅੱਥਰੂ ਨਿਕਲਦੇ ਆ ਬੇਟਾ ਉੱਥੇ ਫਿਰ ਸਾਡੇ ਨਹੀਂ ਕ- ਉੱਥੇ ਜਾ ਕੇ ਨਹੀਂ ਚੜ੍ਹਦੇ।
ਨਹੀਂ, ਉੱਥੇ ਫਿਰ ਤੁਹਾਨੂੰ ਜਾ ਕੇ ਇੱਕ ਹੀ ਪੀਸ ਪਰਚੇਜ਼ ਕਰਨਾ ਪੈਂਦਾ ਜਾਂ ਇਕੱਠੇ ਸਾਰੇ ਜਿਹੜੇ ਕਰਨਾ?
ਨਹੀਂ, ਦਸ ਘਰਾਂ 'ਚ ਖਲੋ ਕੇ ਆਵਾਜ਼ ਦੇਈਦੀ ਆ ਤੇ ਦਸਾਂ ਘਰੇ ਬੀਬੀਆਂ ਇਕੱਠੀਆਂ ਹੋ ਗਈਆਂ ਤੇ ਫਿਰ ਉਹਨਾਂ ਨੂੰ ਛੱਜ ਦੇਈਦੀ।
ਮਤਲਬ ਇਹ ਕੋਈ ਦਿਨ ਰੱਖਿਆ ਹੋਊਗਾ ਵਜਾਉਣ ਦਾ ਵੀ?
ਨਾ, ਕੋਈ ਦਿਨ ਨਹੀਂ, ਸਿੱਧਾ ਹੀ ਸਿੱਧਾ ਹੀ। ਜਿੱਦਾਂ ਵੀ ਹੁਣ ਗਲੀ ਮਹੱਲੇ ਆ, ਉੱਥੇ ਦੂਰ ਦੂਰ ਘਰ ਵਾ, ਜਿੱਦਾਂ ਪਹਾੜੀ ਪੂੜੀ ਚੜ੍ਹ ਕੇ ਹੌਲੀ
ਨਹੀਂ, ਉਹ ਫਿਰ ਕੋਈ ਸੀਜ਼ਨ ਕੇ ਜਾਂ ਮਤਲਬ ਵਿਦਆਊਟ ਜਿਸ ਮਹੀਨੇ ਜਦ ਮਰਜ਼ੀ ਜਾ ਸਕਦੇ?
ਸੀਜ਼ਨ ਤੇ ਜ਼ਿਆਦੇ ਆ ਮਦੌਰ ਤੇ ਹੁਣ ਜਿੱਦਾਂ ਵੀ ਹੁਣ ਜਾਓ, ਹੁਣ ਟਾਵੇਂ ਟਾਵੇਂ ਦੋ ਚਾਰ ਦੋ ਚਾਰ ਲੈ ਲੈਂਦੀਆਂ ਬੀਬੀਆਂ, ਟੁੱਟੇ ਹੁੰਦੇ ਖਤਮ ਹੋ ਜਾਂਦੇ।
ਲੈ ਲੈਂਦੇ, ਮਤਲਬ ਇੰਨੀ ਕੋ ਟੁੱਟੇ ਹੁੰਦੇ ਖਤਮ ਮੁੱਕ ਜਾਂਦੇ। ਮਤਲਬ ਉੱਧਰ ਫਿਰ ਵਿਆਹਾਂ ਤੇ ਜਿਹੜੇ ਤੁਹਾਨੂੰ ਖਰਦੇ ਬਣਾ ਕੇ ਜਾਂ ਇਹ ਦੂਜੇ ਕੰਮ ਧੰਦੇ ਵਾਲੇ ਜਾਂਦੇ ਨੇ?
ਨਹੀਂ ਬੇਟਾ, ਵਿਆਹਾਂ ਦੇ ਨਹੀਂ ਕੋਈ ਵੀ, ਵਿਆਹਾਂ ਦੇ ਨਹੀਂ ਚੱਲਦੇ।
ਉੱਧਰ ਵਿਆਹਾਂ ਤੇ ਨਹੀਂ ਜਾਂਦੇ।
ਵਿਆਹਾਂ ਦੇ ਆ ਵੀ ਕੋਈ ਜਾਗੋ ਤੇ ਛੱਜ ਕੱਢੇ ਤੇ ਫਿਰ ਸਪੈਸ਼ਲ ਬਣਾ ਕੇ ਦੇਣਾ ਪੈਂਦਾ ਛੱਜ ਉਹਨਾਂ ਨੂੰ, ਉਹਨਾਂ ਨਾਲ ਪਾ ਕੇ ਥੋੜੀ ਬਹੁਤੀ ਉਹਨਾਂ ਦੋ ਰੰਗਾਂ ਦੀ ਲਾ ਦੇਈਦੀ, ਉਹਨਾਂ ਦੇ ਪਵਨ ਪਵਨ ਕੱਢ ਦੇਈਦੇ, ਸਿਆਣੇ ਬੰਦੇ ਕਰ।
ਕਿ ਕਿਤੇ ਜਿਵੇਂ ਹੁਣ ਲਵ ਮੈਰਿਜਾਂ ਹੋ ਗਈਆਂ ਨੇ ਜਾਂ ਮਤਲਬ ਬਾਹਰ ਜਿਹੜੇ ਉਹ ਚੱਲ ਗਏ ਨੇ, ਆ ਕੇ ਇੱਥੇ ਪਾਰਟੀ ਕਰਦੇ, ਉਹਦੇ ਨਾਲ ਵੀ ਕਿਤੇ ਨਾ ਕਿਤੇ ਜਾਗੋ ਦਾ ਜਾਂ ਇਹਨਾਂ ਪ੍ਰੋਗਰਾਮ ਦਾ ਫਰਕ ਪਿਆ?
ਹਾਂ, ਛੱਜ ਤੇ ਪੈਂਦਾ, ਕੰਬਣੀ ਬੰਨ੍ਹ ਦੇਈਦੀ, ਹੋਰ ਕੋਈ ਗਾਨਾ ਗੁਨਾ ਬੰਨ੍ਹ ਦਈਦਾ, ਜਿੱਦਾਂ ਏਦਾਂ ਬੰਨ੍ਹ ਦਈਦਾ ਨਾਲ ਗੁ- ਕੋਈ ਗੁਜਰੀ ਗਾਜੀ ਚਾਅ ਨਾਲ ਬਹੁਤ ਬਹੁਤ।
ਉਹ ਲੈ ਜਾਂਦੇ ਸਾਡੇ ਕੋਲ ਆ ਕੇ।
ਚਲੋ ਫਿਰ ਤੁਹਾਨੂੰ ਪਹਿਲਾਂ ਆਰਡਰ ਹੀ ਦੇਣਾ ਪੈਂਦਾ ਕਿ ਜਾਂ ਤੁਹਾਡੇ ਤੋਂ ਬਣਿਆ ਹੁੰਦਾ ਉਹ?
ਆਰਡਰ ਦੇਣਾ ਪੈਂਦਾ ਨਾ ਸਾਨੂੰ, ਆਰਡਰ ਦੇਣਾ ਪੈਂਦਾ।
ਮਤਲਬ ਕਿ ਜੇ ਮੌਕੇ ਤੁਹਾਨੂੰ ਉਹ ਆਖੇ ਤੁਸੀਂ ਤਿਆਰ ਕਰ ਸਕਦੇ ਹੋ?
ਹਾਂ, ਕਰ ਸਕਦੇ ਤਿਆਰ।
ਹੁਣ ਉਸ ਲਈ ਫਿਰ ਮਿਹਨਤ ਵੀ ਜਿਹੜੀ ਜ਼ਿਆਦਾ ਆਉਂਦੀ ਹੈ।
ਜ਼ਿਆਦੀ ਆਉਂਦੀ, ਕਿੰਨੀ ਕੁ ਜ਼ਿਆਦੀ ਆਉਂਦੀ ਪਤਾ, ਜਿਹੜਾ ਇਹ ਸੌ ਦਾ ਵਾ, ਉਹ ਡੇਢ ਸੌ ਰੁਪਏ ਦਾ।
ਉਹ ਇਹ ਸਨ ਸੱਜ ਬਣਾਉਣ ਵਾਲੇ ਕਾਰੀਗਰ, ਜਿਨ੍ਹਾਂ ਦੇ ਵੱਲੋਂ ਜਿਹੜੀ ਆ ਸਾਰੀ ਜਿਹੜੀ ਗੱਲਬਾਤ ਜਿਹੜੀ ਆ ਉਹ ਦੱਸੀ ਗਈ ਆ ਕਿ ਕਿੰਨਾ ਜਿਹੜਾ ਫਰਕ ਆ ਜਿਹੜਾ ਵਾ ਇਹਨਾਂ ਸੱਜਾਂ ਤੇ ਜਿਹੜਾ ਪਹਿਲਾਂ।